ਪੀਰ ਬਾਬਾ ਫਾਰੁਕ ਅਲੀ ਕਾਦਰੀ ਜੀ ਦੀ ਯਾਦ ਵਿੱਚ ਸਤਾਰ੍ਹਵਾਂ ਸਾਲਾਨਾ ਜੋੜ ਮੇਲਾ ਪੰਦਰਾਂ ਜੁਲਾਈ ਦਿਨ ਸੋਮਵਾਰ ਨੂੰ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਕਰਵਾਇਆ ਜਾਵੇਗਾ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਦਰਬਾਰ ਦੇ ਗੱਦੀ ਨਸ਼ੀਨ ਬਾਬਾ ਮਹਿਤਾਬ ਅਹਿਮਦ ਕਾਦਰੀ ਨੇ ਦੱਸਿਆ ਹੈ ਕਿ ਪੰਦਰਾਂ ਜੁਲਾਈ ਨੂੰ ਸ਼ਾਮ ਨੂੰ ਛੇ ਵਜੇ ਚਿਰਾਗ ਰੋਸ਼ਨ ਕੀਤੇ ਜਾਣਗੇ ਅਤੇ ਇਸ ਉਪਰੰਤ ਕਵਾਲ ਪਾਰਟੀਆਂ ਵੱਲੋਂ ਕਵਾਲੀਆਂ ਪ੍ਰੋਗਰਾਮ ਪੇਸ਼ ਕੀਤਾ ਜਾਵੇਗਾ ਅਤੇ ਰਾਤ ਨੂੰ ਧਰਮਵੀਰ ਪਰਦੇਸੀ ਵੱਲੋਂ ਡਰਾਮਾ ਪੇਸ਼ ਕੀਤਾ ਜਾਵੇਗਾ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਪੀਰ ਬੰਗਾ ਰੋਡ ਨਵਾਂਸ਼ਹਿਰ, ਜੋ ਕਿ ਆਪਣਾ ਸਾਡਾ ਸਾਲਾਨਾ ਜੋੜ ਮੇਲਾ ਬਾਬਾ ਫਾਰੂਕ ਅਲੀ ਕਾਦਰੀ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ ਪੰਦਰਾਂ ਜੁਲਾਈ ਤੇ ਪੰਦਰਾਂ ਜੁਲਾਈ ਰਾਤ ਦਾ ਜਿਹੜਾ ਹੈ ਆਪਣਾ ਸ਼ਾਮ ਨੂੰ ਚਿਰਾਗ ਰੋਸ਼ਨ ਹੋਣਗੇ, ਅੱਠ ਵਜੇ ਰਾਤ ਨੂੰ ਕਵਾਲੀ ਦੀ ਮਹਿਫਲ, ਉਸ ਤੋਂ ਬਾਅਦ 'ਚ ਡਰਾਮੇ ਦੀ ਜਿਹੜੀ ਰਸਮ ਕੀਤੀ ਹੈ, ਚਾਲੂ ਰਹੇਗਾ, ਡਰਾਮਾ ਚੱਲਦਾ ਰਹੇਗਾ। ਤੇ ਇਹੀ ਸਾਰਾ ਸਮੂਹ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ, ਸਾਰਿਆਂ ਨੂੰ ਹੁੰਮ ਹੁਮਾ ਕੇ ਸਾਰੇ ਪਹੁੰਚੋ, ਜੋ ਕਿ ਅ, ਪੰਜਾਂ ਪੀਰਾਂ ਦਾ, ਸਾਡੇ ਸਰਕਾਰਾਂ ਦਾ ਆਸ਼ੀਰਵਾਦ ਲਓ, ਸਾਰੇ ਜਿਹੜਾ ਹੈ ਪਹੁੰਚੋ। ਬਾਕੀ ਪ੍ਰਧਾਨ ਸਾਹਿਬ ਤੁਹਾਨੂੰ।
ਹਾਂਜੀ।
ਸਭ ਤੋਂ ਪਹਿਲਾਂ ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਬਾਪੂ ਦੀ। ਪਹਿਲਾਂ ਤਾਂ ਅਸੀਂ ਤੁਹਾਡਾ ਚੈਨਲ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਜਿਹੜਾ ਕਿ ਹਰ ਸਾਡੇ ਹਰ ਉਰਸ ਤੇ, ਦਰਬਾਰਾਂ ਦੇ ਉਰਸ ਤੇ, ਮੇਲਿਆਂ ਦੇ ਵਿੱਚ ਸਾਡਾ ਸਹਿਯੋਗ ਦਿੰਦੇ ਹਾਂ। ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿੱਦਾਂ ਕਿ ਬਾਬਾ ਜੀ ਮਹਿਤਾਬ ਅਹਿਮਦ ਕਾਦਰੀ ਜੀ, ਜੋ ਕਿ ਸਾਡੇ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਵਾਈਸ ਪ੍ਰਧਾਨ ਜ਼ਿਲ੍ਹੇ ਦੇ, ਉਹਨਾਂ ਵੱਲੋਂ ਹਰ ਸਾਲ ਸਾਲਾਨਾ ਉਰਸ ਪੰਜ ਪੀਰ ਦਰਬਾਰ ਤੇ ਸਰਕਾਰ ਦਾ ਮਨਾਇਆ ਜਾਂਦਾ ਆ। ਇਸ ਵਾਰ ਫਿਰ ਪੰਦਰਾਂ ਜੁਲਾਈ ਨੂੰ ਬਾਬਾ ਜੀ ਦੇ ਗੁਰੂ ਮੁਰਸ਼ਦ ਫਾਰੂਕ ਅਲੀ ਬਾਬਾ ਜੀ ਦਾ ਜਿਹੜਾ ਆ ਸਾਲਾਨਾ ਉਰਸ ਮੇਲਾ ਆ, ਉਹ ਹਰ ਸਾਲ ਦੀ ਤਰ੍ਹਾਂ ਧੂਮਧਾਮ ਨਾਲ ਤੇ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਕ- ਨਾਮੀ ਕਵਾਲ ਆਪਣੀ ਹਾਜ਼ਰੀ ਭਰਨਗੇ ਤੇ ਚਿਰਾਗ ਰੋਸ਼ਨ ਦੀ ਰਸਮ ਤੇ ਲੰਗਰ ਅਟੂਟ ਵਰਤੇਗਾ ਤੇ ਜਿਹਦੇ ਵਿੱਚ ਪੰਜਾਬ ਦੇ ਵੱਖ-ਵੱਖ ਦਰਬਾਰਾਂ ਤੋਂ ਫੱਕਰ ਫਕੀਰ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਇਸ ਦਰਬਾਰ ਦੇ ਵਿੱਚ ਸੰਗਤ ਨੂੰ ਆਸ਼ੀਰਵਾਦ ਦੇਣ ਤੇ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰਨ ਆਉਣਗੇ। ਅਸੀਂ ਤੁਹਾਡਾ ਸ਼ਹਿਰ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਮੇਲੇ ਵਿੱਚ ਜਿਹੜਾ ਆਪਣਾ ਯੋਗਦਾਨ ਪਾਇਆ ਤੇ ਮਾਲਕ ਤੁਹਾਡੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਾਵੇ। ਤੇ ਸ਼ਹਿਰ ਵਾਸੀਆਂ ਦੇ ਵਿੱਚ ਅਸੀਂ ਜਿੱਥੇ ਕਿ ਇਸ ਉਰਸ ਵਿੱਚ ਤੁਹਾਨੂੰ ਖੁੱਲ੍ਹੇ ਸੱਦੇ ਦਿੰਦੇ ਹਾਂ, ਉੱਥੇ ਹੀ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਫਿਰ ਤੁਹਾਨੂੰ ਇੱਕ ਜਿਹੜੀ ਅਪੀਲ ਆ ਉਹ ਜ਼ਰੂਰ ਕਰਾਂਗੇ ਕਿ ਨਸ਼ੇ ਤੋਂ ਰਹਿਤ ਹੋ ਕੇ ਇਸ ਦਰਬਾਰ ਦੇ ਵਿੱਚ ਹਾਜ਼ਰੀ ਭਰਨੀ ਆ। ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਤੁਹਾਡੇ ਲਈ ਆਪਣੇ ਦਰਬਾਰ ਤੇ ਪੰਜ ਪੀਰ ਸਰਕਾਰ ਦਰਬਾਰ ਦੇ ਤੁਹਾਡੀਆਂ ਮਨੋਕਾਮਨਾ ਜਿਹੜੀਆਂ ਆ, ਉਹ ਸਰਕਾਰ ਦੇ ਚਰਨਾਂ ਦੇ ਵਿੱਚ ਅਰਦਾਸਾਂ ਲਾ ਕੇ ਤੁਹਾਡੀਆਂ ਮਨਜ਼ੂਰ ਕਰਨਗੇ ਤੇ ਕੁੱਲ ਜੱਗ ਦਾ ਭਲਾ ਜਿਹੜਾ ਹੈ ਅਰਦਾਸਾਂ ਜਿਹੜੀਆਂ ਦਰਬਾਰ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਦੀ ਤਰ੍ਹਾਂ। ਜੈ ਬਾਪੂ ਦੀ, ਜੈ ਮਸਤਾਂ ਦੀ।